सरपंच ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜ਼ਿੰਮੇਵਾਰੀ ਥੋੜੀ ਹੋ ਗਈ ਵੀ ਤੁਸੀਂ ਤਾਂ ਜਾਣਦੇ ਸੀ ਆ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਦਾ ਇੱਕ ਮੈਂ ਘਟ ਆਉਣਾ ਪਿੰਡ 'ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ 'ਚ ਕੀ ਪਰ ਇੱਥੇ ਤਾਂ ਕੋਲ ਸਾਰੇ ਘਰਾਂ ਦਾ ਪਤਾ ਹੈ ਕਿੰਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਮੰਨ ਹੁੰਦੀ ਹੈ ਕਿੰਨੇ ਕਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕਬਜੇ ਥਾਣੇ ਜਾਂਦੇ ਨੇ ਕਿੰਨੇ ਕਬਜੇ ਥਾਣੇੋਂ ਮੋੜੇ ਆਉਂਦੇ ਸਾਰਾ ਤਾਂ ਬੱਦਿਆ ਆਪਣਾ ਫਿਰ ਆਜ ਚੂਣਨ ਦੇ ਵੇਲੇ ਤੱਕ ਟੁਕੜ ਟੁਕੜ ਸੀ ਟਾਂਕ ਲਿਖਾਉਣਾ ਮੈਂ ਬੇਨਤੀ ਕਰਦਾ ਐ ਐਸੇ ਬੋਟਾ ਪਾਉਣੇ ਬੋਟਾ ਪਾਓ ਬੋਟਾ ਪਾਉਣਾ ਹਰੇਕ ਦਾ ਡੈਮੋਕਰੈਟਿਕ ਰਾਈਟ ਹੱਕ ਹੈ ਆਪਣਾ ਬਾਬਾ ਸਾਹਿਬ ਭੀਤ ਸਾਹਿਬ ਅੰਬਿਤਕਾਰ ਨੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ 3 ਤਰੀਕ ਨੂੰ ਕੱਲ ਨੂੰ ਆਖਰੀ ਦਿਨ ਐ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠਾ ਆ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਪਿੰਡਾਂ ਵੀ ਬਹੁਤ ਵੱਡੀ ਗਿਣਤੀ ਚਾਹੀਆਂ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਤੇ ਚੁੱਲਿਆਂ ਦੀਆਂ ਮਾਲਕਣਾ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ ਪਿੰਡ 'ਚ ਦਿਹਾੜੀ ਕਿੰਨੀ ਕਰਦੀ ਹੈ ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ ਹੈ ਇਹ ਸਾਰਾ ਪੰਚਾਇਤ ਨੇ ਮਿੰਕੇ ਕਰਨਾ ਤੇ ਜੇ ਪੰਚਾਇਤੀ ਆਪਾਂ 25-25 ਲੱਖ ਰੁਪਇਆ ਲਾ ਕੇ ਜਾਂ ਇੱਕ ਦੂਜੇ ਤੇ ਪਰਚੇ ਕਰਾ ਕੇ ਚੁਣ ਲਈ ਫਿਰ ਕਦੀ ਪਾਈਚਰੇ ਦੀ ਜਿੰਦ ਕਰਾਂਗੇ ਆਪਾਂ ਮੈਂ ਕਿਸੇ ਪੰਜਾਬ ਚ 13000 ਤੋਂ ਵੱਧ ਵੋਟਾਂ ਨਹੀਂ ਪਿੰਡ ਨੇ 13000 ਤੋਂ ਵੱਧ ਵੋਟਾਂ ਪੈਣਗੇ 15% ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਜਾਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣਾ ਆਇਆ ਕਿ ਕਿੰਨੂ ਮੋਟਾ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਣ ਦੇ ਨਾਤੇ ਬਾਬੇ ਰਮਾ ਨੇ ਬਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਸਿੱਲ ਬਲ੍ਹਾਮਣ ਵੀ ਖੇਡੀ ਐ ਮੈਂ ਸਚਾਰੀਆਂ ਹੋਈਆਂ ਨੇ ਆ ਨਾਲੇ ਵਿੱਚ ਦੀ ਲੰਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਐ ਇੱਕ ਦੂਜੇ ਨਾਲ ਪੜੇ ਹੋਏ ਆ ਅੱਜ ਸੇ ਸਕੂਲ 'ਚ ਵਰਮਜੀਤ ਬੈਠਾ ਐ ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਛੁੱਡੇ ਪਿੰਡ ਨੂੰ ਤਾਂ ਪਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ ਛੁੱਡੇ ਪਿੰਡ ਦਾ ਮੁੱਖ ਮੰਤਰੀ ਬਣ ਕੇ ਇਤੋਂ ਵੱਧ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ ਮੈਂ ਜੋਨਾ ਹੁੰਦਾ ਕਹਿੰਦਾ ਹੁੰਦਾ ਸੀ ਇੱਥੇ ਬਜ਼ੁਰਗ ਬੈਠੇ ਹੋਣੇ ਕਈਆਂ ਦੇ ਯਾਦ ਵੀ ਹੋਣਾ ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰ ਉਹ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਖਿਚਉਣ ਵੀ ਆਪਿੰਦਾ ਯਾਰ ਇਹਨਾਂ ਨੇ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਹਾਜ਼ਰ ਵੀ ਕਹਿਣਾ ਮੇਰੀ ਮਾਂ ਸਿਰ ਮੈਨੂੰ ਚੰਮਣ ਵਾਲੀ ਆ ਰਹਿੰਦਾ ਮੈਂ ਹੋਰ ਮਾਂਮਾ ਚ ਰਹਿੰਦਾ ਮੈਂ ਨਰੇਕਾ ਵਾਲੀਆਂ ਚ ਰਹਿੰਦਾ ਮੈਂ ਹੋਰ ਬਹੁਤ ਧੁਖੀ ਮਾਂਮਾ ਪਈਆਂ ਧਰਤੀ ਤੇ ਮੇਰੀ ਮਾਤਾ ਸੁਖੀ ਹੈ ਵਧੀਆ ਰੁਕਤੀ ਖੰਦੀਆ ਦੋਨੇ ਟਾਈਮ ਕਹਿੰਦੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਤੇ AC ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਦੇ ਕੋਲੇ ਪੱਖਾ ਨਹੀਂ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਪੂ ਵੀ ਜਨਾ ਮੈਨੂੰ ਉਹਨਾਂ ਦਾ ਕਿਹਾ ਉਹ ਮੈਥੋਂ امید ਕਰਦੀਆਂ ਨੇ ਇਹ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਗਰੀਬੀ ਤੇ ਚੜ ਜੂਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਵਾਂ ਮੈਨਿੰਦੇ ਵੀ ਹੋ ਗਿਆਂ ਤੁਸੀਂ ਮੁੰਡੇ ਪੜੇ ਲਿਖੇ ਹੋ ਤੁਸੀਂ ਉੱਤੇ ਵੀ ਦੇਖਦੇ ਹੋ ਬਰੋਦੀ ਵੀ ਬਹੁਤ ਹੈ ਉਹਨਾਂ ਨੇ ਤਾਂ ਕਰਨੇ ਕਰਨੇ ਹੁਣ ਜੀ ਨੂੰ ਕੁਝ ਨਹੀਂ ਮਿਲਿਆ ਜਿਨ੍ਹਾਂ ਦੀ ਆਪਾਂ ਗੱਡੀ ਲਈ ਤੋ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣਗੇ ਹੁਣ ਜੋ ਸੱਪ ਵੀ ਮਾਰੀਏ ਜਿਨ੍ਹਾਂ ਮਰਜੀ ਸਿਰ ਆਲੇ ਪਾਸੇ ਉੱਟ ਲਈ ਅੱਧਾ ਘੰਟਾ ਕੂਛ ਤਾਂ ਹੀ ਲਈ ਜਾਂਦੀ ਰਹਿੰਦੀ ਹੈ ਹੁਣ ਕੂਛ ਤਾਂ ਹੀ ਨੂੰ ਉਹਨਾਂ ਨੇ ਉਹਨੂੰ ਕੀ ਕਰੀਏ ਸਿਰ ਤਾਂ ਕੁੱਟਦੇ ਤੁਸੀਂ ਸਿਰ ਤਾਂ ਕੁੱਟਦੇ ਕਰੀ ਜਾਣੋ ਪਰਵਾਹ ਨਾ ਕਰਿਆ ਕਰੋ ਇਹ ਜੇ ਗੱਲਾਂ ਦੀ ਹੈ ਤਾਂ ਪਰ ਜੇ ਆਪਣੇ ਹਾਥੀ ਆਉਂਦੇ ਹੁਣ ਤਾਂ ਮੈਨੂੰ ਲੱਗਦਾ ਨਹੀਂ ਮੈਂ ਕਦੇ ਵੇਖਿਆ ਆਪਣੇ ਪਿੰਡ ਬੰਲਾਂ ਹਾਥੀ ਆਉਂਦੇ ਹੁੰਦੇ ਸੀ ਪੰਡਤਾਂ ਵੀ ਲੈ ਗਾਉਂਦੇ ਸੀ ਕੁੱਤੇ ਭੌਂਕਦੇ ਸੀ ਹਾਥੀ ਨੂੰ ਕੋਈ ਫਰਕ ਪੈਂਦਾ ਸੀ ਉਹ ਸੁਆਹ ਜਾਂਦਾ ਸੀ ਉਹ ਬਲਕਿ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਬੁੱਜੀ ਗਲੀ ਚ ਵੜ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਮੁੜ ਜਾਂਦੇ ਸੀ ਬਾਹਾਂ ਹੁਣ ਦੂਜੇ ਕੁੱਤੇ ਆ ਗਏ ਮਾਰ ਦੇਣਗੇ ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇਧਲੀ ਗੜੀ ਦੇ ਨੇ ਜਾਂ ਉਧਰਲੀ ਗੜੀ ਦੇ ਨੇ ਹਾਥੀ ਚੁਗਿਆ ਜਾਂਦਾ ਉਹਦੀ ਮੱਥ ਚਾਹੇ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ ਕੌਣ ਹਲਾ ਤੁਗਾ ਮਾਂ ਦਾ ਲਾਲ ਤੁਹਾਨੂੰ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਏ ਦਾ ਲੱਗਿਆ ਲਾਹ ਲਾ 1 ਰੁਪਏ ਦਾ ਨਹੀਂ ਲੱਗਿਆ ਇਹ ਤਾਂ ਮੈਂ ਸਾਰੇ ਪਿੰਡ ਦੀ ਜਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਪਹਿਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਕਿੰਨੇ ਕਿਰਾਏ ਪਰਦਾਦਾ ਹੁੰਦਾ ਸੀ ਬਿਛਣਾ ਪੇਸ਼ੰਸੇ ਆਪਣੇ ਪਿੰਡ ਕਾਲ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਤਰ੍ਹਾਂ ਕੁੜੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਇੱਕਰ ਪੰਡਤੋਰੀ ਜਿਹੜੇ ਆਪਣੇ ਇੱਕ ਸਾਥੀ ਕੋਲੇ ਕੋਈ ਵਾਲਾ ਕੋਲ ਕਹਿਣੇ ਹੁੰਦੀ ਸੀ ਪਰ ਰਿਸ਼ਤੀ ਨਹੀਂ ਹੁੰਦੀ ਤਾਂ ਸਾਡੀ ਸਭਾ ਅੱਜ ਛੋਲੇ ਪਏ ਜਦੋਂ ਕਾਲ ਪੈ ਗਿਆ ਤਾਂ ਕਿਸ ਨੇ ਦੱਸਦੇ ਨੇ ਪਰਦਾਦੇ ਨੇ ਮਿਲਦੇ ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਕੋਈ ਜ਼ਮੀਨ ਦੀ ਰਿਸ਼ਤੀ ਕਰਾਉਣ ਦੀ ਲੋੜ ਨਹੀਂ ਚੱਕ ਲੈ ਕਾਣੀ ਬਿਲਕੁਲ ਬੈਠੇ ਸੈਂ ਇਹਨਾਂ ਨੂੰ ਪਤਾ ਹੋ ਉਹਨਾਂ ਦਾ ਪਤਾ ਲੋਕਾਂ ਦੀ ਸੇਵਾ ਹੀ ਉਹ ਤੋਂ ਵੱਡੀ ਦਾ ਕੋਈ ਸਰਉਸੇ ਪੜਦਾਦੇ ਲਈ ਪੁੰਨ ਘੱਟਿਆ ਹੋ ਜਾ ਮੈਂ ਖਾ ਰਿਆ ਵੀ ਐਡੀ ਵੱਡੀ ਪੋਜੀਸ਼ਨ ਚ ਚਾਹਤਾਂ ਨੇ ਤੇ ਮੈਂ ਤੁਹਾਨੂੰ ਇਹ ਕਹਿਣਾ ਹਰੀਆ ਖੜਾ ਗਲਾਬ ਖੜਾ ਮੰਗਾ ਖੜਾ ਸਾਰੇ ਆ ਮੁੰਡੇ ਅਮਰੀਖ ਖੜਾ ਸਾਰੇ ਮੇਰੇ ਦੋਸਤ મિતਰੋ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਇਹਨੂੰ ਖੇਡਣਾ ਨਹੀਂ ਆਉਂਦਾ ਸੀ ਕਹੇ ਨਾਲ ਝਰੱਪਾਂ ਵੀ ਹੋਈਆਂ ਨੇ ਤੇ ਤੋਂ ਕੁਟਖਾਦੀ ਵੀ ਹੈ ਕਿਸੇ ਦੇ ਲਾਈਆਂ ਵੀ ਨੇ ਚਾਰ ਉਹ ਇਹ ਤਾਂ ਫਿਰ ਬਚਪਨਾ ਨਾ ਮਾਲ ਮੇਰਾ ਇਹ ਤੋਂ ਬਿਨਾਂ ਤਾਂ ਗੱਲ ਫੜਦੀ ਨਹੀਂ ਤੂੰ ਇਸ ਕਰਕੇ ਮੈਂ ਕਹਿਣਾ ਅੱਜ ਛੋਟੇ-ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਕੰਗੇ ਬੰਦੇ ਤੇ ਸੈਂਪੀ ਬਣ ਗਏ ਮੈਂਬਰਾਂ ਦੇ ਸੈਂਪੀ ਬਣ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਬਹੁਤ ਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਦਾ ਵੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਤੇ ਮੰਗ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣੇ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕੱਲ੍ਹ ਸਤਿਵਾਨ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਆ ਤਮੇ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਆ ਜਿਨ੍ਹਾਂ ਨੇ ਸਹਿਮਤੀ ਦਿੱਤੀ ਅੱਜ ਸਿੱਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸਹਿਮਤੀ ਹੋਈ ਹੈ ਜਿਹੜਾ ਸੰਤ ਬਾਬਾ ਸਿੱਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ ਇੱਕੋ ਸਰਪੰਚ ਪੀ ਉਹ ਬੰਦਾ ਪੰਜਵੀਂ ਵਾਰ ਬਣਿਆ ਇਹਨਾਂ ਮਤਲਬ ਪਿੰਡ ਟਿੱਕਾ ਉਹ ਪਿੰਡ ਟੱਕੀ ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਐ ਫਿਰ ਨਹੀਂ ਪਿੰਡ ਟੱਕੀ ਕਰ ਸਕਦੇ ਮੈਂ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚੇ ਮੋਹਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਅਜੇ ਤੁਹਾਨੂੰ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਇਹ ਕੰਮ ਹੈ ਉਹ ਕਹੂਗਾ ਜੀ 10000 ਰੁਪਏ ਲਗੋ ਤੁਸੀਂ ਕਹੋਗੇ ਜੀ ਇੱਥੇ ਤਾਂ ਤੁਹਾਨੂੰ ਵੋਟਾਂ ਪਈਆਂ ਸੀ ਉਹ ਕਹੂਗਾ ਜੀ ਜੋ ਤੁਹਾਡਾ ਉਹ ਤੋਂ ਵੋਟਾਂ ਮਿਲੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਜਿਹੜਾ ਪਿਆ। ਕੀ ਕੀ ਬੋਲੋਗੇ ਜੀ ਉੱਥੇ? ਨੀਵੀਂ ਪਾ ਕੇ ਮੁੜਿਆ ਹੋਗੇ ਨਾ। ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਕਿ ਫੋਟਰ ਕਾਰਡ ਐ। ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ। ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ। ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ। ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਮੀਲੇ ਕਾਰਡ ਪੀਲੇ ਕਾਰਡ ਬਣਾ ਲਓ। ਗਰੀਬੀ ਕਿੱਥੇ ਜਾਣੀਆਂ ਗਰੀਬੀ ਉਦੋਂ ਚੱਕੇ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ PHD ਕਰਨਗੇ LLM ਕੀ ਕਰਨਗੇ IIT ਕਰਕੇ 2-2 ਲੱਖ ਰੁਪਏ ਦੀਆਂ ਤਨਖਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀ ਚੱਕੀ ਜਾਂਦੀਆਂ ਹੋਰ ਦੁਨੀਆ ਕਿਸੇ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦਿਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਿੰਨੀਆਂ ਨੌਕਰੀਆਂ ਮਿਲੀਆਂ ਆਪਣੇ ਪਿੰਡ ਮੈਂ ਭੁਲੀਏ ਕਪਰਵਾਰ ਮਿਲੇ ਮੈਨੂੰ ਭੈਣ ਭਾਈ ਇਹਨਾਂ ਦੇ ਤੋਂ ਮੈਂ ਆ ਪਈ ਹਾਂ ਹਾਂ ਬਹੁਤ ਜ਼ਿਆਦੇ ਮਿਲੇ ਦੇਖੋ ਪਹਿਲਾਂ ਕਦੇ ਮਿਲੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਦੀ ਦੇਣੀ ਹੈ ਵੜ ਕੇ ਆ ਜੋ ਜਿਹੜੇ ਮਰਜੀ ਪਿੰਡ ਦੇ ਹੋ ਨਾ ਮੇਰਾ ਤੋੜਾਲਾ ਵੀ ਮੇਰੇ ਹੀ ਹੈ ਧਰਮਗੜ ਮੇਰਾ ਦੋਦਰਾ ਭਾਦ ਦਾ ਗੜਤੀ ਮੇਰੇ ਨੇ ਕਣਕਾਲ ਮੇਰਾ ਗੰਡਵਾ ਮੇਰਾ ਭਲੇੜਾ ਮੇਰਾ ਅਮਰੂ ਗੋੜੜਾ ਵੀ ਮੇਰਾ ਝਾੜੋ ਮੇਰਾ ਢੱਡੀਆਂ ਸਾਹੋ ਕੇ ਆ ਵੀਰ ਗਾਂ ਖਿਆੜਾ ਜਿੱਦ ਨੂੰ ਮਰਜੀ ਲਾਂ ਕਿ ਜੋ ਮੇਰੇ ਹੀ ਪਿੰਡ ਨੇ ਸਾਡੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੇ ਹੋਣੇ ਅਸੀਂ ਵੀ ਤਰੱਕੀ ਕਰੀਏ ਇਹ ਥੋੜੀ ਐ ਕਿ ਜਿਹੜੇ ਛੇੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਸ ਹੀ ਪਿੰਡ ਤਰੱਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਦਰਿਆ ਕਰਦਾ ਉਹ ਵੀ ਆ ਜਾਣ ਮੈਨੂੰ ਬੱਚੇ ਮਿਲੇ ਉਹ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਨੌਕਰੀ ਲਵਾਂਗੇ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ ਬਾਬਾ ਸਾਹਿਬ ਮੇਲਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ ਸ਼ੇਰ ਨਹੀਂ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤੁਹਾਡੂ ਵੀ ਤੁਹਾਡਾ ਉਹਨੇ ਦਹਾੜ ਮਾਰਨੀ ਹੈ ਮਾਰਨੀ ਹੈ ਬੱਡੇ ਬਣੂ ਕੀ ਗੱਲ ਜੇ ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਤੁਹਾਡੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ ਆਪ ਕਰਾ ਚੁੱਕੇ ਹੋਇਆ ਮੈਨੂੰ ਕੋਈ ਸਪੈਸ਼ਲ ਫੈਸਿਲਿਟੀਆਂ ਮਿਲੀਆਂ ਸੀ ਨਵੀਤੈ ਸਿੰਘ ਜੀ ਐਸਐਸ ਪੂਰ ਤੋਂ ਪੜ੍ਹਿਆ ਹੋਇਆ ਮੈਨੂੰ ਪਤਾ ਕਿ ਦੇ ਕੋਈ ਪਹਾੜਾਂ 'ਚ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ ਉੱਥੇ ਖੇਤੀ ਕੀਤੀ ਹੈ ਫੇਰੂਆ ਨੇ ਕੀਤੀ ਹੈ ਢਾਹ ਵਾਲੇ ਕੀਤੀ ਹੈ ਥੱਪੜ ਵਾਲੇ ਕੀਤੀ ਹੈ ਅੱਸੀ ਵਾਲੇ ਕੀਤੀ ਹੈ ਉਹ ਸਾਰਾ ਮੈਦਾ ਜਾਣਦੇ ਆ ਸਾਰੇ ਨਾਲ ਕੜੇ ਨੇ ਅੱਜ ਵੀ ਆਸ਼ੇ ਟਰੈਕਟਰ ਦੀ ਡਾਇਨਮੋ ਖੋਲ ਕੇ ਦਵਾਰੇ ਬੰਦ ਨਾ ਮੈਂ ਤਾਂ ਹਾਂ ਲਿਫਟ ਵਾਲੀ ਬੋਕੀ ਪਾੜ ਜਾਂਦੀ ਇੱਥੇ ਇੱਥੇ ਪੈਂਦਾ ਉਹਦੀ ਧਾਰ ਇੱਥੇ ਉਹ ਤਾਂ ਬਾਅਦ ਚ ਪਤਾ ਲੱਗਦਾ ਵੀ ਕੁਲਤੱਕ ਮੰਗਰੋਂ ਕਾਲਾ ਹੋ ਗਿਆ ਅੱਜ ਬਾਰੇ ਕੋਲੇ ਆਉਂਦੇ ਜਰ ਇਹ ਕੀ ਹੋ ਗਿਆ ਜਦੋਂ ਐ ਚੱਕਦੇ ਸੀ ਹੁਣ ਤਾਂ ਆ ਗਈਆਂ ਨਾ ਐ ਵਾਲੀ ਉਦੋਂ ਐ ਵਾਲੀ ਸੀ 550 ਇੱਥੇ ਧਾਰ ਆਉਣੀ ਸੀ ਲਿਫਟ ਵਾਲੀ ਬੋਕੀ ਪਾੜ ਗਈ ਉਹ ਉਹਨਾਂ ਦਾ ਸੱਚ ਵੀ ਕੰਮ ਕੀਤਾ ਹੈ ਸਫਰ ਤੋਂ ਲੈ ਰਿਡਿੰਗ ਚਲਾਏ ਹੋਏ ਨੇ ਕੱਟੇ ਵੀ ਚਲਾਏ ਹੋਏ ਨੇ ਮੈਂ ਤਾਂ ਬੋਸਤੇ ਵੀ ਦੇਖੇ ਹੋਏ ਨੇ ਕੁਦਰਤ ਨੇ ਸਾਰਾ ਕੁਝ ਦਿਖਾਤਾ ਇਸੇ ਕਰਕੇ ਮੈਂ ਥੋੜੇ ਕੋਲੇ ਆਇਆ ਹਾਂ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਰਾ ਕੁਝ ਕਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਣੇ ਪਿੰਡ ਜਾਣ ਦਾ ਕੀ ਫਾਇਦਾ ਕੱਲ ਖਬਰਾਂ ਚ ਖਬਰ ਲੱਗੀ ਐ ਕਿ ਹੁਣ ਤੱਕ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਸੰਪੀ ਨਹੀਂ ਲੋਕੋ ਪਿੰਡ ਗਈ ਨਹੀਂ ਕਦੇ 40 ਸਾਲ ਤੋਂ ਬਾਅਦ ਲਾਉਂਦੇ ਪਿੰਡ ਸਰਪੰਚੀ ਵੀ ਜਿੱਤੇ ਆ ਜੀ ਕਾਂਗਰਸੀ ਜਿੱਤ ਗਈ ਆਪਣੇ ਜਿੱਤੇ ਕਿਉਂਕਿ ਪਿੰਡ ਗਈ ਹੀ ਨਹੀਂ ਕਦੇ ਜੀ ਤੁਸ ਸੁਪ ਚ ਕਦੇ ਗਈ ਹੀ ਨਹੀਂ ਜੀ ਪਿੰਡਾਂ ਲਗੇ ਠੀਕ ਹੈ ਪਰ ਰਹਿ ਤੂੰ ਮਾਂ ਦਾ ਵੱਡਾ ਜਿੱਤੇ ਨਾ ਵੱਡਾ ਬੰਦਾ ਤੂੰ ਮੈਂ ਇਹ ਥੋਣਾ ਮੈਂ ਤੁਹਾਨੂੰ ਕੋਈ ਦਵਾ ਨਹੀਂ ਪਾਉਣਾ ਮੈਂ ਇਹ ਆ ਦਾ ਮੁੱਕਾ ਕਰੀ ਮੈਂ ਦਵਾ ਨਹੀਂ ਪਾ ਸਕਦਾ ਨਾ ਹੀ ਮੈਂ ਉਸ ਗੱਲ ਦੇ ਹੱਕ ਚਾਕੇ ਬੋਲੀਆਂ ਲਾਉ ਤੇ 2 ਕਰੋੜ ਰੁਪਏ ਦਿੰਦਾ ਜੀ ਸਰਪੰਚ ਬੰਦਾ ਫਿਰ ਤਾਂ ਪੈਸੇ ਵਾਲੇ ਬਣ ਜਾਣਗੇ ਫਿਰ ਤਾਂ ਐਮਐਲਏ ਤੇ ਹੀ ਜੁੜ ਲਿਆ ਕਰੂੰਗਾ ਤੂੰ ਉਹਨਾਂ ਨੂੰ 5 ਕਰੋੜ ਦੇ ਦੂੰਗਾ ਮੈਂ ਐਮਐਲਏ ਤਗਰੀਬਾ ਦਾ ਕਿਧਰ ਗਿਆ ਹੱਕ ਫਿਰ ਗਰੀਬੀ ਬਣਸਾ ਦੱਸ ਸੱਚ ਜਿਹਨ ਜਿਹਨਾਂ ਲੋਕ ਨੇ ਡੈਮੋਕ੍ਰੇਸੀ ਕਹਿੰਦੇ ਆ ਜਿਹਦੇ ਨਾਲ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਦੀ ਕੋਲ ਪੈਸੇ ਨੇ ਉਹ ਬਣੂਗਾ ਜਾਣੇ ਬਣੂ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਭਰਿਓ ਜਿਹਨੇ ਕੋਈ ਭਰਤੇ ਮੇਰੇ ਹੱਥ ਵਨ ਕੇ ਵੇਚੇ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਤਹਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੋਗਾ ਹੋਊਗਾ ਕਿ ਘਟਕਟ ਮੈਂ ਆਪਣੇ ਪਿੰਡ ਤੱਕ ਰਾਲੀ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਣੇ ਪਿੰਡ ਘਰਾ ਹਾਲਾਂਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜਿਆਦਾ ਟਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਿਹਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਗਾ ਕਿਉਂਕਿ ਇੱਥੋਂ ਤੱਕ ਆ ਗਿਆ ਮੈਂ ਤੂੰ ਆਪਣੀ ਮਿੱਟੀ ਚਾਉਣਾ ਆਪਣੇ ਲੋਕਾਂ ਚਾਉਣਾ ਤਾਂ ਵੱਡੀ ਗੱਲ ਹੈ ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ ਮਾਮਾ ਪੈਨਾ ਬੈਠੀ ਨੇ ਥੋੜੀ ਜਿਆਦਾ ਗੱਲ ਮੰਗਦੇ ਆ ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਹੈ ਇਕੱਤੀ ਇਕੱਤੀ ਇੱਕ ਤੇ ਡੰਗ ਵੀ ਰੋਕ ਕੇ ਬੰਦ ਕਰਨੀ ਹੈ ਆਪ ਵੀ ਠੀਕ ਲੀ ਕੇ ਆ ਜੇ ਮੈਂ ਤੁਹਾਨੂੰ ਗੱਲ ਸਰਾਉਣਾ ਜਦੋਂ ਮੈਂ 14 ਤੇ ਖੜਾ ਹੋਇਆ ਜ਼ਰੂਰ ਤੋਂ ਮੈਂ ਲੌਂਗਵਾਰ ਦੇ ਇੱਕ ਪਿੰਡ ਚ ਲੱਗ ਗਿਆ। ਮੋਟਾ ਮੰਗਣ ਵਾਸਤੇ। ਮੈਨੂੰ ਮਾਹਾਂ ਪੈਣਾ ਮਿਲੀਆਂ। ਇਹਨੇ ਪੁੱਤ ਤੇਰੇ ਨਾਲ ਹੀ ਆ। ਸਾਡੇ ਪੀਆ ਬੁੱਤ ਵੀ ਤੇਰੇ ਨਾਲ ਹੀ ਨੇ। ਚਲ ਜੂਨ ਸੁਦਰ ਜੇ ਜੇ ਨੌਕਰੀ ਨੌਕਰੀ ਮਿਲ ਜਾਣਗੇ ਪੁੱਤ ਮੈਂ ਕਿਹਾ ਹਾਂ ਜੀ। ਕਹਿੰਦੀ ਪੁੱਤ ਤੇਰੇ ਤਾਏ ਉਹਨਾਂ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੀ ਬਸ ਗੈਸ ਦੇ ਸਿਲੰਡਰ ਨਾ ਬਣਨ। ਕਿ ਗੈਸ ਦੇ ਸਿਲੰਡਰ ਨਾ ਬਣਨ। ਇਹ ਕੀ ਹੁੰਦਾ ਹੈ ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ ਚ ਹੁਣ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ ਉਥੇ ਇੱਕ ਥਾਂ 'ਵਿਲਾ ਲੈਣਗੇ ਉਥੇ ਚੱਲੂ ਸ਼ਰਾਬ ਖੁੱਲੀ ਫਿਰ ਜਦੋਂ ਕਿਰਤਾਂ ਹੋਰੀ ਪੀ ਕੇ ਡਿੱਗ ਪੈਂਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਕਰੇ ਛੱਡਣ ਨੂੰ ਕਣਕਾਂ ਮੁਰਿਆ ਕੇ ਕਿਰਤਾਂ ਹੋਰ ਨੂੰ ਆਏ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੰਗਰਤਾ ਇਹਨੂੰ ਕਹਿ ਨਹੀਂ ਕਹਿੰਦੇ ਸਿਲੰਡਰ ਨਾ ਬਣਨ। ਬਾਕੀ ਤੂੰ ਜਿੱਤ ਜਾਵੇਂਗਾ। ਮੈਂ ਜਿੱਤੂ ਗਿਆ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਕਹਿੰਦੇ ਸਿਲੰਡਰ ਨਾ ਬਣਿਓ। ਉਹ 15 ਦਿਨਾਂ ਬਾਅਦ ਉੱਤਰ ਜੂਗੀ। ਉਹ 20 ਦਿਨਾਂ ਬਾਅਦ ਮੁੱਕ ਜੂਗੀ। ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ। ਪਿੰਡ ਲੱਗਦਾ। ਪੰਜ ਪਛਤਾਵੇ ਰਹਿ ਜਾਂਦੇ ਨੇ। ਅੰਗੇ ਬੰਦਿਆਂ ਨੂੰ ਚੁਣੋ। ਜੇ ਵੋਟਾਂ ਪਾਉਣੀਆਂ ਵੋਟਾਂ ਪਵਾ ਲੋ ਚੰਗੇ ਪੜੇ ਲਿਖੇ ਮੁੰਡੇ ਬਾਹਰ ਪਿੱਛਾ ਉਹ ਸਿਸਟਮ ਦੇ ਕਾਲਾ ਕੱਢਣ ਦੀ ਲੋੜ ਨਹੀਂ ਬਾਅਦ ਚ ਅਖਬਾਰਾਂ ਪੜ੍ਹ-ਪੜ੍ਹ ਕੇ ਗਾਲਾਂ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਪਿੱਛੇ ਬੜੋ ਸਿਸਟਮ ਦੇ ਯਾਰ ਹਿੱਸਾ ਬਣੋ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਉਹਨਾਂ ਤੇ ਕੋਈ ਛੱਡ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾ ਕਰ ਰਹਿਂਦਾ ਮੈਨੂੰ ਕੀ ਪ੍ਰੋਬਲਮ ਦੀ ਹੁਣ ਜੇ ਆਪਾਂ ਵਿੱਚ ਬੜੇ ਆ ਤਾਂ ਕੁਝ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾ ਇਹਨਾਂ ਤੂੰ ਖੜਾ ਛੁੱਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਆਪਾਂ ਨੂੰ ਇੱਥੇ ਅਫਸਰ ਹੋਣ ਲੱਗੇ ਨੇ ਆਪਣੇ ਪਿੰਡਾਂ ਚ ਜੇ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚਲੋ ਚਲੀ ਜਾਂਦੇ ਹਾਂ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ। ਤੇ ਤੁਸੀਂ ਸਹਿਮਤੀ ਕਰੋ। ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋ। ਜੇ ਕੋਈ ਹੈਗਾ ਇੱਕ ਪਿੰਡ 'ਚ ਹਰੇਕ ਨੂੰ ਹੱਕ ਹੈ, ਹਰੇਕ ਦਾ ਹੱਕ ਹੈ। ਡੈਮੋਕ੍ਰੇਸੀ 'ਚ ਹੀ ਮਜਾ ਹੈ। ਕਿ ਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ। ਕਿ ਉੱਥੇ 'ਚ ਹਰੇਕ ਨੂੰ ਆਪ ਦਾ ਪੱਖ ਰੱਖਣ ਦਾ ਹੱਕ ਹੈ। ਜੇ ਕੋਈ ਕਦਰ ਬੰਦਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆਪੱਖ ਹੈ, ਉਹਨੂੰ ਵੀ ਨਾਲ ਜੋੜੋ। ਕਿ ਯਾ ਤੇਰਾ ਵੀ ਮਾਨ ਸਰਕਾਰ ਪਿੰਡ ਚੋਂ ਨਹੀਂ ਹੋ। ਵੱਧ ਕਰਾਂਗਾ। ਪਰ ਪਿੰਡ ਦਾ ਇਹਦੇ ਚ ਭਲਾ ਹੈ। ਜਦੋਂ ਜਿੱਧਰ ਪੰਚਾਇਤ ਕਹਿੰਦੀ ਹੈ, ਜਿੱਧਰ ਪਰੇ ਖੜੀ ਹੈ। ਉਧਰ ਫੈਸਲੇ ਹੋ ਜਾਂਦੇ ਨੇ। ਆ ਤਾਂ ਹੁਣ ਖਾਣੇ ਨੂੰ ਨਹੀਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮਾ ਮਾਫ ਕਰਤ ਹਾਂ ਐਨਾ ਡਰ ਹੁੰਦਾ ਸੀ ਗੁਰੂ ਮਾਰ ਪ੍ਰਮਾਤਮਾ ਦਾ ਉਹ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ ਆਮਜੂਰੀ ਵੀ ਕੀਤੀ ਹੋਵੇ ਕੋਈ ਕੋਈ ਜ਼ੀਨੇ ਜ਼ਮਾਨ ਹੀ ਨਹੀਂ ਰਹਾ ਰਫ ਨੂੰ ਵੇਚ ਕੇ ਖਾ ਜਾਣਗੇ ਪਰ ਆਪਾਂ ਇੱਕ ਮਿਸਾਲ ਬਣੀ ਹੈ ਤੁਹਾਡੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਉਹਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮੈਨੂੰ ਤਾਂ ਲੱਗਦਾ ਜੇ ਵਧੀਆ ਫੈਸਲਾ ਕਰਤਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਗੁਰਦਾਸਪੁਰ ਕਿਤੇ ਪਠਾਨਕੋਟ ਕਿਤੇ ਜਲੰਧਰ ਮੈਂ ਕਹੂੰਗਾ ਮੈਂ ਪਾ ਕੱਲ ਸਾਕੇ ਪਿੰਡ ਗਿਆ ਸੀ ਸਾਡੇ ਪਿੰਡ ਵਾਲੇ ਮੇਰੀ ਗੱਲ ਮੰਨਦੇ ਆ ਬਹੁਤ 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 ਧੰਨਵਾਦ ਜੀ ਕਿਸੇ ਨੇ ਹੋਰ ਬੋਲਣਾ ਹੈ ਕੋਈ ਵਿਚਾਰ ਰੱਖਣਾ ਹੈ ਆ ਗੱਲ